ਨੀ ਮੇਰਾ ਹੀ ਰੂਪ ਹੈ Khalsa ਮੇਰੋ ਪਿਆਰਾ, ਮੇਰਾ ਹੀ ਰੂਪ ਹੈ Khalsa ਮੇਰੋ ਪਿਆਰਾ। ਮੇਰਾ ਹੀ ਰੂਪ ਹੈ Khalsa ਮੇਰੋ ਪਿਆਰਾ, ਮੇਰਾ ਹੀ ਰੂਪ ਹੈ Khalsa ਮੇਰੋ ਪਿਆਰਾ।
ਤੇਰਾ ਹੀ ਰੂਪ ਹੈ Khalsa ਮੇਰੋ ਪਿਆਰਾ, ਤੇਰਾ ਹੀ ਰੂਪ ਹੈ Khalsa ਮੇਰੋ ਪਿਆਰਾ।
ਇਹਦਾ ਪਿੱਛੇ ਰਹਿ।
Khalsa ਮੇਰੋ ਪਿਆਰਾ, ਤੇਰਾ ਹੀ ਰੂਪ ਹੈ Khalsa ਮੇਰੋ ਪਿਆਰਾ।
ਪੁਰ ਪੁਰ ਮੌਤ ਨੂੰ Khalsa, ਪੁਰ ਪੁਰ ਮੌਤ ਨੂੰ ਡਰਾਵੇ ਤੇਰਾ Khalsa.
ਪੂਰ ਮੌਤ ਨੂੰ ਡਰਾਵੇ ਤੇਰਾ Khalsa, ਪੂਰ ਪੂਰ ਮੌਤ ਨੂੰ ਡਰਾਵੇ ਤੇਰਾ Khalsa, ਪੂਰ ਪੂਰ ਮੌਤ ਨੂੰ ਡਰਾਵੇ ਤੇਰਾ Khalsa, ਪੂਰ ਪੂਰ ਮੌਤ ਨੂੰ ਡਰਾਵੇ ਤੇਰਾ Khalsa.
ਇੱਕ ਘੁੱਟ ਪੀ ਕੇ ਤੇਰੇ ਬਾਟਿਓ ਪ੍ਰੇਮ ਵਾਲੀ, ਇੱਕ ਘੁੱਟ ਪੀ ਕੇ ਤੇਰੇ ਬਾਟਿਓ ਪ੍ਰੇਮ ਵਾਲੀ।
ਇੱਕ ਘੁੱਟ ਪੀ ਕੇ ਤੇਰੇ ਬਾਟਿਓ ਪ੍ਰੇਮ ਵਾਲੀ, ਇੱਕ ਘੁੱਟ ਪੀ ਕੇ ਤੇਰੇ ਬਾਟਿਓ ਪ੍ਰੇਮ ਵਾਲੀ, ਪੀ ਕੇ ਤੇਰੇ ਬਾਟਿਓ ਪ੍ਰੇਮ ਵਾਲੀ, ਇੱਕ ਘੁੱਟ ਪੀ ਕੇ ਤੇਰੇ ਬਾਟਿਓ ਪ੍ਰੇਮ ਵਾਲੀ।
ਸਵਾ ਲੱਖ ਨਾਲੋਂ ਲੜ ਜਾਵੇ ਤੇਰਾ Khalsa ਜੀ, ਪੂਰ ਪੂਰ ਮੌਤ ਨੂੰ ਬਣਾਵੇ ਤੇਰਾ Khalsa, ਪੂਰ ਪੂਰ ਮੌਤ ਨੂੰ ਬਣਾਵੇ ਤੇਰਾ Khalsa. ਇੱਕ ਮੁੱਠ ਲੈ ਕੇ ਤੇਰੇ ਲੰਗਰਾਂ ਚੋਂ ਛੋਲਿਆਂ ਦੇ, ਇੱਕ ਮੁੱਠ ਲੈ ਕੇ ਤੇਰੇ ਲੰਗਰਾਂ ਚੋਂ ਛੋਲਿਆਂ ਦੇ।
ਰੱਖ ਛੋਲਿਆਂ ਦੀ।
ਮੱਚਦੇ ਹੋਏ ਹਾਥੀਆਂ ਨੂੰ ਢਾਵੇ ਤੇਰਾ Khalsa, ਘੂਰ ਘੂਰ ਮੌਤ ਨੂੰ ਬੁਲਾਵੇ ਤੇਰਾ Khalsa, ਘੂਰ ਘੂਰ ਮੌਤ ਨੂੰ ਡਰਾਵੇ ਤੇਰਾ Khalsa.
ਘੂਰ ਘੂਰ ਮੌਤ ਨੂੰ ਡਰਾਵੇ ਤੇਰਾ Khalsa, ਘੂਰ ਘੂਰ ਮੌਤ ਨੂੰ ਡਰਾਵੇ ਤੇਰਾ Khalsa, ਘੂਰ ਘੂਰ ਮੌਤ ਨੂੰ ਡਰਾਵੇ ਤੇਰਾ Khalsa, ਘੂਰ ਘੂਰ ਮੌਤ ਨੂੰ ਡਰਾਵੇ ਤੇਰਾ Khalsa.
ਡਰਾਵੇ ਤੇਰਾ Khalsa ਜੀ, ਡਰਾਵੇ ਤੇਰਾ Khalsa, ਡਰਾਵੇ ਤੇਰਾ Khalsa, ਡਰਾਵੇ ਤੇਰਾ Khalsa.
ਡਰਾਵੇ ਤੇਰਾ Khalsa, ਡਰਾਵੇ ਤੇਰਾ Khalsa, ਡਰਾਵੇ ਤੇਰਾ Khalsa, ਡਰਾਵੇ ਤੇਰਾ Khalsa.
ਘੋਰ ਘੋਰ ਮੌਤ ਨੂੰ ਡਰਾਵੇ ਤੇਰਾ Khalsa, ਘੋਰ ਘੋਰ ਮੌਤ ਨੂੰ ਡਰਾਵੇ ਤੇਰਾ Khalsa.
ਘੂਰ ਘੂਰ ਮੌਤ ਨੂੰ ਡਰਾਵੇ ਤੇਰਾ Khalsa, ਘੂਰ ਘੂਰ ਮੌਤ ਨੂੰ ਡਰਾਵੇ ਤੇਰਾ Khalsa.
ਭਾਜਾਂ ਵਾਲੇ ਗੁਰੂ ਕੋਲੋਂ ਲੈ ਕੇ ਇੱਕ ਥਾਪੜਾ, ਭਾਜਾਂ ਵਾਲੇ ਗੁਰੂ ਕੋਲੋਂ ਲੈ ਕੇ ਇੱਕ ਥਾਪੜਾ।
ਭਾਜਾਂ ਵਾਲੇ ਗੁਰੂ ਕੋਲੋਂ ਲੈ ਕੇ ਤੇਰਾ ਥਾਪੜਾ, ਭਾਜਾਂ ਵਾਲੇ ਗੁਰੂ ਕੋਲੋਂ ਲੈ ਕੇ ਇੱਕ ਥਾਪੜਾ।
ਭਾਜਾਂ ਵਾਲੇ ਗੁਰੂ ਕੋਲੋਂ ਲੈ ਕੇ ਇੱਕ ਥਾਪੜਾ, ਭਾਜਾਂ ਵਾਲੇ ਗੁਰੂ ਕੋਲੋਂ ਲੈ ਕੇ ਇੱਕ ਥਾਪੜਾ।
ਭਾਜਾਂ ਵਾਲੇ ਗੁਰੂ ਕੋਲੋਂ ਲੈ ਕੇ ਇੱਕ ਥਾਪੜਾ, ਭਾਜਾਂ ਵਾਲੇ ਗੁਰੂ ਕੋਲੋਂ ਲੈ ਕੇ ਇੱਕ ਥਾਪੜਾ।
ਤਲੀ ਉੱਤੇ ਸੀਸ ਰੱਖ ਲੜ ਜਾਵੇ Khalsa, ਤਲੀ ਉੱਤੇ ਸੀਸ ਰੱਖ ਲੜ ਜਾਵੇ Khalsa.
ਤਲੀ ਉੱਤੇ ਸੀਸ ਰੱਖ ਲੜ ਜਾਵੇ Khalsa, ਤਲੀ ਉੱਤੇ ਸੀਸ ਰੱਖ ਲੜ ਜਾਵੇ Khalsa.
ਘੋਰ ਘੋਰ ਮੌਤ ਨੂੰ ਬੁਲਾਵੇ ਤੇਰਾ Khalsa, ਘੋਰ ਘੋਰ ਮੌਤ ਨੂੰ ਬੁਲਾਵੇ ਤੇਰਾ Khalsa.
ਘੂਰ ਘੂਰ ਮੌਤ ਨੂੰ ਡਰਾਵੇ ਤੇਰਾ Khalsa, ਘੂਰ ਘੂਰ ਮੌਤ ਨੂੰ ਡਰਾਵੇ ਤੇਰਾ Khalsa.
ਡਰਾਵੇ ਤੇਰਾ Khalsa ਜੀ, ਡਰਾਵੇ ਤੇਰਾ Khalsa, ਡਰਾਵੇ ਤੇਰਾ Khalsa, ਡਰਾਵੇ ਤੇਰਾ Khalsa.
ਡਰਾਵੇ ਤੇਰਾ Khalsa, ਡਰਾਵੇ ਤੇਰਾ Khalsa, ਡਰਾਵੇ ਤੇਰਾ Khalsa, ਡਰਾਵੇ ਤੇਰਾ Khalsa.
ਘੋਰ ਘੋਰ ਮੌਤ ਨੂੰ ਡਰਾਵੇ ਤੇਰਾ Khalsa, ਘੋਰ ਘੋਰ ਮੌਤ ਨੂੰ ਡਰਾਵੇ ਤੇਰਾ Khalsa.
ਘੂਰ ਘੂਰ ਮੌਤ ਨੂੰ ਡਰਾਵੇ ਤੇਰਾ Khalsa, ਘੂਰ ਘੂਰ ਮੌਤ ਨੂੰ ਡਰਾਵੇ ਤੇਰਾ Khalsa.
ਜੇ ਕਿਤੇ ਲੋੜ ਪੈ ਜਾਏ ਆਪਣੇ ਆਪ ਲਈ, ਜੇ ਕਿਤੇ ਲੋੜ ਪੈ ਆਪਣੇ ਹੱਕਾਂ ਲਈ।
ਜੇ ਕਿਤੇ ਲੋੜ ਪੈ ਆਪਣੇ ਹੱਕਾਂ ਲਈ, ਜੇ ਕਿਤੇ ਲੋੜ ਪੈ ਆਪਣੇ ਹੱਕਾਂ ਲਈ।
ਜੇ ਕਿਤੇ ਲੋੜ ਪੈ ਜੇ ਆਪਣੇ ਹੱਕਾਂ ਲਈ, ਜੇ ਕਿਤੇ ਲੋੜ ਪੈ ਜੇ ਆਪਣੇ ਹੱਕਾਂ ਲਈ।
ਜੇ ਕਿਤੇ ਲੋੜ ਪੈ ਜੇ ਆਪਣੇ ਹੱਕਾਂ ਲਈ, ਜੇ ਕਿਤੇ ਲੋੜ ਪੈ ਜੇ ਆਪਣੇ ਹੱਕਾਂ ਲਈ।
ਉਹ ਬਾਰਡਰਾਂ ਦੇ ਉੱਤੇ ਡਟ ਜਾਵੇ ਤੇਰਾ Khalsa, ਬਾਰਡਰਾਂ ਦੇ ਉੱਤੇ ਡਟ ਜਾਵੇ ਤੇਰਾ Khalsa.
ਬਾਰਡਰਾਂ ਦੇ ਉੱਤੇ ਡਟ ਜਾਵੇ ਤੇਰਾ Khalsa.
ਜੇ ਬਾਰਡਰਾਂ ਦੇ ਉੱਤੇ ਡਟ ਗੁਰ ਗੁਰ ਮੌਤ ਨੂੰ ਡਰਾਵੇ ਤੇਰਾ Khalsa, ਗੁਰ ਮੌਤ ਨੂੰ ਡਰਾਵੇ ਤੇਰਾ Khalsa.
ਗੁਰ ਗੁਰ ਮੌਤ ਨੂੰ ਡਰਾਵੇ ਤੇਰਾ Khalsa, ਗੁਰ ਗੁਰ ਮੌਤ ਨੂੰ ਡਰਾਵੇ ਤੇਰਾ Khalsa.
Khalsa ਮੇਰੋ ਰੂਪ ਹੈ ਖਾਸ, ਖਾਲਸੇ ਮੇਰੋ ਕਰੋ ਨਿਵਾਸ। Khalsa ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਕਰੋ ਨਿਵਾਸ। ਜਬ ਲਗ Khalsa ਰਹੇ ਨਿਆਰਾ, ਤਬ ਤਕ ਤੇਜ ਦਿਓ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨ ਕਰੂੰ ਇਨਕੀ ਪ੍ਰਤੀਤ। ਮੇਰਾ ਹੀ ਰੂਪ ਹੈ Khalsa ਮੇਰੋ ਪਿਆਰਾ, ਮੇਰਾ ਹੀ ਰੂਪ ਹੈ Khalsa ਮੇਰੋ ਪਿਆਰਾ।
ਤੇਰਾ ਹੀ ਰੂਪ ਹੈ Khalsa ਮੇਰਾ ਪਿਆਰਾ, ਤੇਰਾ ਹੀ ਰੂਪ ਹੈ Khalsa ਮੇਰਾ ਪਿਆਰਾ।
ਮੇਰਾ ਹੀ ਰੂਪ ਹੈ Khalsa ਮੇਰੋ ਪਿਆਰਾ, ਮੇਰਾ ਹੀ ਰੂਪ ਹੈ Khalsa ਮੇਰੋ ਪਿਆਰਾ।
ਤੇਰਾ ਹੀ ਰੂਪ ਹੈ Khalsa ਮੇਰਾ ਪਿਆਰਾ, ਤੇਰਾ ਹੀ ਰੂਪ ਹੈ Khalsa ਮੇਰਾ ਪਿਆਰਾ।
ਕਰਕੇ ਮਨੋਰਥ ਪੂਰੇ ਸਤਿਗੁਰ ਦਿੰਦੇ ਨੇ ਘਰ ਆਪਣੇ, ਕਰਕੇ ਮਨੋਰਥ ਪੂਰੇ ਸਤਿਗੁਰ ਦਿੰਦੇ ਨੇ ਘਰ ਆਪਣੇ।
ਕਰਕੇ ਮਨੋਰਥ ਪੂਰੇ ਸਤਿਗੁਰ ਦਿੰਦੇ ਨੇ ਘਰ ਆਪਣੇ।
ਕਰਿਓ ਮਨਜ਼ੂਰ ਆਪਣੇ ਸੇਵਕਾਂ ਦੀ ਸੇਵਾ ਦਾਤਾ, ਕਰਿਓ ਮਨਜ਼ੂਰ ਆਪਣੇ ਸੇਵਕਾਂ ਦੀ ਸੇਵਾ।
ਸੇਵਕਾਂ ਦੀ ਸੇਵਾ ਦਾਤਾ ਸੇਵਕਾਂ ਦੀ ਸੇਵਾ ਕਰੋ, ਸੇਵਕਾਂ ਦੀ ਸੇਵਾ, ਸੇਵਕਾਂ ਦੀ ਸੇਵਾ। ਮਨਜ਼ੂਰ ਆਪਣੇ ਸੇਵਕਾਂ ਦੀ ਸੇਵਾ, ਕਰੋ ਮਨਜ਼ੂਰ ਆਪਣੇ ਸੇਵਕਾਂ ਦੀ ਸੇਵਾ। ਰਾਗ ਕਲੀ ਮਹਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਬਰੀਆ ਸ਼ਬਦ ਗਾਵਣਿਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰ ਨਾਦ ਰੋ ਮਨ ਮੇਰੇ ਰੂਪ ਗਾਵੇ ਤਾਰਨਾ। ਸਭਨਾ ਸਤਨਾਮ ਸੁਆਮੀ ਪੁਰਸ਼ੋ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਸਾਚਾ ਬਾਂਕ ਸੁਖ ਮਨ ਆਏ ਵਸਿਆ ਜਿਨ ਕਿੱਥਾ ਸਭ ਜਾਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਸਰੂਪ ਪਿਆਰੋ ਸਾਚਾ। ਪੰਜ ਦੂਤ ਵਸ ਕੀਤੇ ਕਾਲ ਕੰਟਕ ਮਾਰਿਆ। ਕਹਿ ਨਾਨਕ ਧੰਨ ਬਾਬਾ ਤਿਤ ਘਰ ਅਨਹਦ ਵਾਜੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲੇ ਵਿਸੂਰੇ। ਸੰਤ ਸਜ ਪਏ ਵਸੇ ਪੂਰੇ ਗੁੱਸੇ ਜਾਣੇ। ਪੰਜ ਨਾਮ ਗੁਰ ਚਰਨ ਲਾਗੇ ਆਦੇ ਅਨਹਦ ਹੋਵੇ ਗੁਰੂ। ਜਿਸ ਰਾਤ ਜਾਈ ਕਾਇਆ ਦੇਖੈ ਸਗਲ ਜਗ। ਅਰਪਿਆ ਆਪਣੀ ਤੇ ਲੈ ਕੇ ਦੂਰ। ਜਿਨੀ ਨਾਮ ਤੇ ਆਇਆ ਵੇ ਨਗਰ ਘਾਲ। ਵਾਹਿਗੁਰੂ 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 ਧੰਨ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ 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 ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ। ਕਹੋ ਨਾਨਕ ਸਾਹਿਬ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਸੁਖਾਂ ਕਾ ਸੁਖ ਰਾਸ, ਤਾਕੋ ਬਿਘ ਨ ਕੋ ਲਾਗੇ, ਜਾਂ ਕੀ ਵਾਗੀ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਸਿਮਰ ਸਿਮਰੋ ਸ੍ਰੀ ਹਰਿ ਰਾਏ। ਗੁਰੂ ਹਰਕ੍ਰਿਸ਼ਨ ਜੀ ਧਿਆਈਐ, ਜੇ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਜੀ ਮੰਨਿਆ ਕਰਨਾ ਨ ਜਾਵੈ ਧਾਇ, ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਗਤ ਗੁਰੂ ਪੰਥ ਦੇ ਵਾਲੀ ਅੰਮ੍ਰਿਤ ਦੇ ਦਾਤੇ, ਸਭ ਥਾਈਂ ਹੋਈ ਸਹਾਇ, ਸਭ ਥਾਈਂ ਹੋਈ ਸਹਾਇ। ਦਸਾਂ ਪਾਤਸ਼ਾਹੀਆਂ ਦੇ ਸਰੂਪ ਨਿਰਾਹਰੀ ਜੋਤ, ਹਾਜ਼ਰਾ ਹਜ਼ੂਰ ਜ਼ਾਹਿਰਾ ਜ਼ਹੂਰ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਸਾਧ ਸੰਗਤ ਬੋਲੋ ਜੀ। ਹਜ਼ੂਰ ਦੇ ਸਾਜੇ ਨਿਵਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹਸਤੀਆਂ ਕੱਟੀਆਂ ਕੱਟੀਆਂ, ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਕੇਸ ਕਟਾਏ, ਤੇਗ ਬਹਾਦਰ ਜੀ ਨੂੰ ਜੈ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਸਾਧ ਸੰਗਤ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਨ ਛੁਰੀਆਂ ਤੇ ਚੜ੍ਹੇ, ਨਹਿਰਾਂ ਨੂੰ ਚੜਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਸਾਧ ਸੰਗਤ ਬੋਲੋ ਜੀ। ਗੁਰੂ ਕੇ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਸਾਧ ਸੰਗਤ ਬੋਲੋ ਜੀ।
ਵਾਹਿਗੁਰੂ। ਵਾਹਿਗੁਰੂ।
ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ ਕਰਕੇ ਰਾਖੀ ਆਪ ਵਾਹਿਗੁਰੂ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਕੇ ਤਾਣ, ਬੇਉਚਿਆਂ ਦੀ ਓਟ, ਕਰਨ ਕਾਰਨ, ਪਤਿਤ ਪਾਵਨ, ਕਿਰਪਾ ਨਿਧਾਨ, ਅੰਤਰਜਾਮੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੇ ਪਾਤਸ਼ਾਹ ਜੀ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ 'ਚ ਅਰਦਾਸ ਬੇਨਤੀ ਹੈ। ਜੋਦੜੀ ਹੈ ਸੱਚੇ ਪਾਤਸ਼ਾਹ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰਿ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਸੱਚੇ ਪਾਤਸ਼ਾਹ ਆਪ ਜੀ ਨੇ ਮਹਾਨ ਕਿਰਪਾ ਕੀਤੀ, ਸੰਗਤਾਂ ਦੇ ਸਿਰ ਤੇ ਮਿਹਰਾਂ ਦਾ ਹੱਥ ਰੱਖਿਆ। ਸੱਚੇ ਪਾਤਸ਼ਾਹ ਜੀ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਪਗ ਦਇਓ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਨਿੱਘੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਪਾਤਸ਼ਾਹ ਜੀ, ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਜੀ ਨਗਰ ਕੀਰਤਨ ਹੋਏ ਨੇ। ਸੱਚੇ ਪਾਤਸ਼ਾਹ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਪਾਤਸ਼ਾਹ ਆਪ ਜੀ ਨੇ ਕਿਰਪਾ ਕੀਤੀ, ਸਮੂਹ ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕੀਤਾ, ਨਗਰ ਦੇ ਵਿੱਚ ਆਪ ਜੀ ਨੇ ਚਰਨ ਪਾਏ। ਪਾਤਸ਼ਾਹ ਜੀ ਮਹਾਰਾਜ ਆਪ ਜੀ ਦੀਆਂ ਸੰਗਤਾਂ ਨੇ ਰਲ ਮਿਲ ਕੇ ਤਨ ਮਨ ਧਨ ਦੇ ਨਾਲ ਸੇਵਾਵਾਂ ਨਿਭਾਈਆਂ, ਲੰਗਰਾਂ ਦੀ ਸੇਵਾ ਕੀਤੀ। ਪਾਤਸ਼ਾਹ ਜੀ ਮਹਾਰਾਜ ਆਪ ਜੀ ਦੇ ਵਾਸਤੇ ਵਸਤਰਾਂ ਦੀ ਸੇਵਾ ਸੱਚੇ ਪਾਤਸ਼ਾਹ ਜੀ ਤਨ ਮਨ ਧਨ ਦੇ ਨਾਲ ਸੇਵਾਵਾਂ ਨਿਭਾਈਆਂ, ਸਭ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਸਭ ਦੀਆਂ ਕਿਰਤ ਕਮਾਈਆਂ ਸਫਲੀਆਂ ਕਰਨੀਆਂ, ਸਭਨਾਂ ਦੀ ਕੀਤੀ ਸੇਵਾ ਪ੍ਰਵਾਨ ਕਰਨੀ ਜੀ। ਸਭਨਾਂ ਸੰਗਤਾਂ ਤੇ ਮਿਹਰਾਂ ਦਾ ਹੱਥ ਰੱਖਣਾ, ਚੜ੍ਹਦੀਆਂ ਕਲਾ ਰੱਖਣੀਆਂ। ਸੱਚੇ ਪਾਤਸ਼ਾਹ ਜੀ ਮਹਾਰਾਜ ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਦਾਤ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਪਾਤਸ਼ਾਹ ਜੀ ਆਪ ਜੀ ਦੇ ਚਰਨਾਂ 'ਚ ਸੇਵਾ ਨਿਭਾਉਂਦਿਆਂ ਪਾਤਸ਼ਾਹ ਜੀ ਬੇਅੰਤ ਤਰੁੱਟੀਆਂ ਕਮੀਆਂ ਰਹਿ ਜਾਂਦੇ ਨੇ। ਇਤਿਹਾਸ ਬੋਲਦਿਆਂ, ਗੁਰਬਾਣੀ ਦੇ ਕੀਰਤਨ ਕਰਦਿਆਂ ਜੀ ਮਹਾਰਾਜ ਬੇਅੰਤ ਭੁੱਲਾਂ ਖਿਮਾ ਕਰ ਦੇਣੀਆਂ ਮਹਾਰਾਜ ਜੀ। ਗਾਂਹ ਵਾਸਤੇ ਸੁਮੱਤ ਦੇਣੀ, ਸ਼ੁੱਧ ਬਾਣੀ ਬਾਣੀ ਸੇਵਾ ਕਰਨ ਦੀਆਂ ਦਾਤਾਂ ਬਖਸ਼ਣੀਆਂ ਪਾਤਸ਼ਾਹ ਜੀ। ਸੋ ਆਏ ਪਏ ਸੰਗਤਾਂ ਵੱਲੋਂ ਬੇਨਤੀ ਹੈ ਪਾਤਸ਼ਾਹ ਜੀ, ਆਪ ਆਪਣੇ ਪਾਵਨ ਪਵਿੱਤਰ ਨਿੱਜੀ ਸੱਚਖੰਡ ਤੱਕ ਸੇਵਾ ਕਰਨ ਦੀ ਆਗਿਆ ਬਖਸ਼ੋ ਪਾਤਸ਼ਾਹ ਜੀ। ਆਪ ਆਪਣੇ ਕਲਗਾ ਸਾਹਿਬ ਤੱਕ ਬਿਰਾਜਮਾਨ ਹੋਵੋ ਪਾਤਸ਼ਾਹ ਜੀ। ਸੰਗਤਾਂ ਨੂੰ ਆਗਿਆ ਬਖਸ਼ੋ, ਆਪਣੇ ਪਾਵਨ ਪਵਿੱਤਰ ਸਰੂਪ ਆਪ ਜੀ ਦੇ ਕਲਗਾ ਸਾਹਿਬ ਤੱਕ ਲਿਜਾਣ ਦੀ ਆਗਿਆ ਬਖਸ਼ੋ। ਅੰਗ ਸੰਗ ਰਹਿ ਕੇ ਸਹਾਈ ਹੋਣਾ ਜੀ, ਸਹੀ ਕਹਿਣਾ ਮੇਲ ਕਰਵਾਉਣਾ, ਜਿਨ੍ਹਾਂ ਦੇ ਮਿਲੇ ਆਪ ਸਹੀ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸੇ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਪਾਣੀ ਖੋਲ ਦੋ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।